ਦੋਸਤੋ, ਅੱਜ ਆਪਣੇ ਪਿੰਡ ਹੈਗਾ ਜਗਰਾਤਾ ਤੇ ਆਪਾਂ ਜਗਰਾਤਾ ਦੇਖਣ ਜਾ ਰਹੇ ਹਾਂ। ਇਹ ਹੈਗਾ ਸਾਡੇ ਪਿੰਡ ਦਾ ਖੂਹ ਤੇ ਆਪਾਂ ਖੂਹ ਕ੍ਰਾਸ ਕਰ ਚੱਲੇ ਹਾਂ ਤੇ ਮੂਹਰੇ ਬਾਬਾ ਸਿੱਧ ਚਰਨਾਂ ਦੀ ਜਗ੍ਹਾ ਹੈਗੀ ਆ, ਬੋਰਡ ਦੇਖ ਲਓ ਤੁਸੀਂ, ਦੇਖ ਸਕਦੇ ਆ। ਤੇ ਇੱਥੇ ਸਾਡਾ ਪਿੱਪਲ ਹੈਗਾ ਵਾ, ਪਿੱਪਲ ਥੱਲੇ ਪੰਡਾਲ ਲੱਗਿਆ ਹੋਇਆ ਵਾ ਤੇ ਉੱਥੇ ਮਤਲਬ ਸੰਗਤ ਦਾ ਅਰੇਂਜਮੈਂਟ ਕੀਤਾ ਹੋਇਆ ਬੈਠਣ ਦਾ। ਤੇ ਆਪਾਂ ਜਾ ਰਹੇ ਹਾਂ ਉੱਥੇ ਤੇ ਦੇਖਦੇ ਹਾਂ ਜਾ ਕੇ ਕੀ ਬਣ ਰਿਹਾ ਹਾਲੇ ਤੇ ਪ੍ਰੋਗਰਾਮ। ਥੋੜ੍ਹਾ ਆਤਿਸ਼ਬਾਜ਼ੀਆਂ ਪਟਾਕੇ ਚਲਾ ਰਹੇ ਆ, ਦੇਖੋ ਤੁਸੀਂ ਕਿੰਨੇ ਜਗਮਗਾਉਂਦੇ ਆ ਤੇ ਪਟਾਕੇ ਚੱਲਦੇ ਰਹੇ ਆ ਤੇ ਬੱਚੇ ਵੀ ਸ਼ੋਰ ਸ਼ਰਾਬਾ ਲੱਗੇ ਕਰਨ। ਹਾਲੇ ਪ੍ਰੋਗਰਾਮ ਸ਼ੁਰੂ ਨਹੀਂ ਹੋਇਆ ਤੇ ਥੋੜ੍ਹੇ ਟਾਈਮ ਤੱਕ ਸ਼ੁਰੂ ਹੋ ਜਾਣਾ ਤੇ ਆਪਾਂ ਫਿਰ ਦੇਖਾਂਗੇ ਜਗਰਾਤਾ ਜੀ। ਅਜੇ ਮਿਊਜ਼ੀਸ਼ਨ ਵਗੈਰਾ ਸੈੱਟ ਹੁੰਦਾ ਪਿਆ ਤੇ ਆਪਣੇ ਤਾਲ ਵਗੈਰਾ ਦੇਖਦੇ ਹੈਗੇ ਆ ਤੇ ਅੱਗੇ ਥੋੜ੍ਹੇ ਟਾਈਮ ਤੱਕ ਪ੍ਰੋਗਰਾਮ ਸ਼ੁਰੂ ਹੋ ਜਾਣਾ। ਤੇ ਸਵਾਰੀ ਆ ਚੁੱਕੀ ਹੈ ਮਾਤਾ ਜੀ ਦੀ ਤੇ ਮੱਥਾ ਮੁੱਥਾ ਟੇਕ ਕੇ ਬੈਠੇ ਹੋਏ ਆ ਤੇ ਅੱਗੇ ਸ਼ੁਰੂ ਹੋ ਜਾਣਾ ਤੇ ਬਾਕੀ ਦੇਖਦੇ ਹਾਂ ਜੀ। ਸਾਡੇ ਪਿੰਡ ਦਾ ਹੈ ਖਾਲੀ ਥਾਂ ਤੇ ਪਿੱਪਲ ਹੈਗਾ ਵਾ ਤੇ ਮਤਲਬ ਇੱਥੇ ਜਦੋਂ ਪ੍ਰੋਗਰਾਮ ਹੁੰਦਾ ਫਿਰ ਇੱਥੇ ਹੀ ਟੈਂਟ ਵਗੈਰਾ ਲੱਗਦਾ ਹੈਗਾ। ਹਾਂਜੀ, ਮਿਊਜ਼ੀਸ਼ਨਾਂ ਦੀ ਸੈਟਿੰਗ ਵਗੈਰਾ ਹੋ ਚੁੱਕੀ ਹੈ ਤੇ ਪ੍ਰੋਗਰਾਮ ਸ਼ੁਰੂ ਹੋ ਗਿਆ ਜੀ। ਤੇ ਵੀਡੀਓ ਲਾਸਟ ਤੱਕ ਜ਼ਰੂਰ ਬਣੇ ਰਹੋ ਤੇ ਤੁਸੀਂ ਵੀ ਮਾਤਾ ਦਾ ਆਸ਼ੀਰਵਾਦ ਲਿਓ ਤੇ ਜੇ ਤੁਹਾਡਾ ਵੀ ਜੀਵਨ ਸਫਲ ਹੋਇਆ। ਅੱਗੇ ਚੱਲ ਕੇ ਦੇਖਦੇ ਹਾਂ ਪ੍ਰੋਗਰਾਮ ਅੱਗੇ।
या तेरी जोत है जगाई, तेरी आरती है गाई, मैया भगतों के दर्श दिखा जा, माँ मंदिरों से आ जा, आ जा, हाजरियां लगा जा, हाजरियां लगा जा, हाजरियां लगा। सजाया, सोहना लंगर बनाया, दाती आकर भोग लगा जा, माँ मंदिरों से आ जा, आ जा, हाजरियां लगा जा, हाजरियां लगा जा, हाजरियां लगा जा, हाजरियां लगा जा।
दुर्गा तू महाकाली चंडी, जय जय मां। दुर्गा तू महाकाली चंडी, दुर्गा तू महाकाली चंडी, तू आप भवानी, सारी दुनिया मैया जी तेरी दीवानी, तेरी दीवानी। पल पल की तुझे खबरें, सब पर तेरी नजरें। पल पल की तुझे खबरें, सब पर तेरी नजरें। तूने बनाए मैया मौसम हवाएं, सभी तू बारिशाएं, अब हमारी भी बिगड़ी बना जा, हम मंदिरों से आजा, आजा, हाजरियां लगा जा, सभी हाजरियां लगा जा, हाजरियां लगा जा, हाजरियां लगा जा। तूने बनाया। ਹਾਂਜੀ, ਇਹ ਸਾਡੇ ਭਾਜੀ, ਇੱਕ ਮਿੰਟ ਜਰਾ, ਇਹਨਾਂ ਨੂੰ ਕਿਹਾ ਸੀ। आगे आगे बजरंगी, जय जय मां। आगे आगे बजरंगी, आगे आगे बजरंगी, पीछे है भैरों, मैया को लेकर आओ, मैया के शहरों, मैया के शहरों। रच रच दर्शन पावां, चरनी शीस निवावां, रच रच दर्शन पावां, चरनी शीस निवावां। दाती ने की होगी शेर सवारी, बड़ी लगेगी प्यारी, रवि जसनाथ दर्शन पा जा, मंदिरों में आ जा, आ ਹਾਜ਼ਰੀਆਂ ਲਗਾ ਜਾ, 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 ਹਾਜ਼ਰੀਆਂ ਲਗਾ ਜਾ।